ਲਓ ਜੀ, ਮੰਮੀ ਨੇ ਬਣਾਈ ਬਹੁਤ ਵਧੀਆ ਚੀਜ਼ ਤੇ ਨਜ਼ਾਰਾ ਲਿਆਤਾ। ਖਾ ਕੇ ਵੀ ਦੇਖਿਆ ਤੇ ਐ ਸਿਰਾ ਹੀ ਲਵਾਤਾ। ਵੇਖੋ ਇਧਰ, ਬਹੁਤ ਜ਼ਿਆਦਾ ਚੰਗੀ ਚੀਜ਼ ਬਣਾਈ ਆ ਵੇਸਣ ਦੀ। ਤੇ ਆਪਾਂ ਕਰਦੇ ਹਾਂ ਗੱਲ ਇਹਦੇ ਵਿੱਚ ਕੀ ਕੁਝ ਪਾਇਆ। ਦੱਸੋ ਮੰਮੀ, ਇਹਦੇ ਵਿੱਚ ਕੀ ਕੁਝ ਪਾਇਆ?
ਇਹਦੇ 'ਚ ਪੁੱਤ ਇੱਕ ਤਾਂ ਪਾਈ ਹੈ ਸੂਜੀ, ਇੱਕ ਪਾਇਆ ਵੇਸਣ, ਇੱਕ ਛੋਟਾ ਜਿਹਾ ਮਿਲਕ ਪਾਊਡਰ ਦਾ ਮਤਲਬ ਪੈਕਟ ਪਾਇਆ।
ਹੂੰ ਹੂੰ ਠੀਕ ਹੈ।
ਤੇ ਜਿਹੜਾ ਡਰਾਈ ਫਰੂਟ ਹੈ ਉਹ ਆਪਦੇ ਸਵਾਦ ਮੁਤਾਬਕ ਜੋ ਤੁਸੀਂ ਪਾਉਣਾ ਪਾ ਸਕਦੇ ਹੋ।
ਹੂੰ।
ਤੇ ਨਾਲੇ ਜਿਹਦੀ ਘਰ ਦੀ ਬਣੀ ਚੀਜ਼ ਆ ਨਾ ਪੁੱਤ, ਇਹ ਆਏ ਆ ਵੀ ਸਾਫ਼ ਸੁਥਰੀ ਹੈ, ਆਪਣੇ ਰਸੋਈ 'ਚ ਹੀ ਇਹ ਸਮਾਨ ਪਿਆ ਹੁੰਦਾ।
ਹੂੰ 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 ਵਿਸ਼ਵਾਸੀ ਚੀਜ਼।
ਜਦੋਂ ਕੋਈ ਹਾਂ, ਜਦੋਂ ਕੋਈ ਪ੍ਰਾਹੁਣੇ ਆਉਂਦੇ ਦਸ ਮਿੰਟ ਪਹਿਲਾਂ ਇਹਨੂੰ ਤਿਆਰ ਕਰ ਲਓ।
ਹੂੰ ਹੂੰ
ਕੋਈ ਇਹਦਾ ਐਡਾ ਖਾਸ ਹੈ ਨਹੀਂ ਵੀ ਆਪਾਂ ਨੂੰ ਬਾਹਲਾ ਟਾਈਮ ਲੱਗੂ। ਕੋਈ ਚੁੱਲ੍ਹੇ ਤੇ ਕੜਾਹੀ ਬਣਾਉਣੀ ਹੈ, ਕਿਲੋ ਡੇਢ ਕਿਲੋ ਭਾਵੇਂ ਡੇਲੀ ਬਣਾ ਲਏ ਸਰਦੀਆਂ 'ਚ ਤੇ ਖਾ ਲਓ ਤਾਜ਼ਾ, ਤੇ ਮੁੜ ਕੇ ਫੇਰ ਬਣਾ ਲਓ।
ਹੂੰ ਇੱਕ ਤਾਂ ਹੋ ਗਿਆ ਵੇਸਣ, ਇੱਕ ਮਿਲਕ ਪਾਊਡਰ ਹੋ ਗਿਆ, ਇੱਕ ਸੂਜੀ ਹੋ ਗਈ ਤੇ ਥੋੜ੍ਹਾ ਜਿਹਾ ਇਹਦੇ ਵਿੱਚ ਬਸ ਦੇਸੀ ਘਿਓ ਪੈਂਦਾ ਤੇ ਡਰਾਈ ਫਰੂਟ ਤੁਸੀਂ ਜੋ ਕੁਛ ਮਰਜ਼ੀ ਇਹਦੇ ਵਿੱਚ ਪਾਈ ਚੱਲੋ, ਚਾਹੇ ਮਗਜ਼ ਪਾ ਲਓ, ਚਾਹੇ ਬਦਾਮ ਪਾ ਲਓ, ਚਾਹੇ ਦਾਖਾਂ ਪਾ ਲਓ, ਜੋ ਤੁਹਾਡੀ ਇੱਛਾ।
ਹਾਂ ਹਾਂ, ਦੋ ਦੇਸੀ ਘਿਓ 'ਚ ਥੋੜ੍ਹਾ ਜਿਹਾ।
ਕਹਿੰਦੇ ਹੁੰਦੇ ਵੀ ਜਿੰਨਾ ਗੁੜ ਪਾਓ ਓਨਾ ਮਿੱਠਾ।
ਆਪਾਂ ਨੂੰ ਇਹ ਵੀ ਨਹੀਂ ਵੀ ਆਪਾਂ ਨੂੰ ਜ਼ਰੂਰੀ ਜਾ ਕੇ ਬਰੀਕ ਖੰਡ ਜਾਂ ਆਪਾਂ ਲੈ ਕੇ ਆਉਣੀ ਹੈ, ਇਹਨੂੰ ਮੋਟੀ ਖੰਡ ਪਾ ਕੇ ਚਾਸਨੀ ਬਣਾ ਲਓ, ਫਿਰ ਵਿੱਚ ਪਾ ਲਓ ਤੇ ਖਾ ਕੇ ਵੇਖੋ ਪੁੱਤ, ਤੁਸੀਂ ਭੁੱਲ ਜਾਓਗੇ ਬਾਜ਼ਾਰ ਦੀਆਂ ਚੀਜ਼ਾਂ।
ਹੂੰ। ਨਾਲੇ ਵੇਸਣ ਦਾ ਵੇਸਣ, ਨਾਲੇ ਬਰਫੀ ਦੀ ਬਰਫੀ ਤੇ ਨਾਲੇ ਵਧੀਆ ਤਾਕਤ ਵਾਲੀ ਚੀਜ਼ ਹੈ। ਵੀ ਉਵੇਂ ਹੁਣ ਆਪਾਂ ਵੇਸਣ ਦੀ ਪੰਜੀਰੀ ਰਲਾ ਦਿੰਦੇ ਵੀ ਚਲੋ ਅੱਜ ਕੱਲ੍ਹ ਨਹੀਂ ਕੋਈ ਖਾਂਦਾ।
ਹੂੰ।
ਬਾਕੀ ਆਹ ਵੇਖੋ, ਆਹ ਚੱਕ ਕੇ ਚੀਜ਼ ਬਾਹਲੀ ਬਾਹਲੀ ਸਵਾਦ ਲੱਗੀ ਮੈਨੂੰ, ਮੈਂ ਤਾਂ ਵੀਡੀਓ ਬਣਾਈ ਆ, ਨਹੀਂ ਤਾਂ ਤੁਹਾਨੂੰ ਪਤਾ ਵੀ ਆਪਾਂ ਹਾਂ ਹਾਂ
ਸੌਫਟ ਆ, ਘਰੇ ਬਜ਼ੁਰਗ ਵੀ ਖਾ ਸਕਦੇ ਆ ਇਹਨਾਂ ਨੂੰ। ਜਿਵੇਂ ਆਪਣੇ ਬਜ਼ੁਰਗ ਬੈਠੇ ਆ ਮੰਜੀ ਤੇ, ਉਹਨਾਂ ਨੂੰ ਪ੍ਰਸ਼ਾਦ ਵਾਂਗੂ ਐ ਸੌਫਟ ਹੁੰਦੀ ਆ, ਖਾ ਸਕਦੇ ਆ।
ਹੂੰ ਤੇ ਤੁਸੀਂ ਵੀ ਜ਼ਰੂਰ ਬਣਾ ਕੇ ਦੇਖਿਓ। ਸਤਿ ਸ਼੍ਰੀ ਅਕਾਲ ਜੀ।